ਤੁਹਾਡਾ ਕਿਹੜਾ ਪਰਿਵਾਰ ਦਾ ਜੀ ਜਿਹੜਾ ਹੈ ਉਹ ਚਲਾ ਗਿਆ ਹੈਗਾ, ਕੀ ਕਾਰਨ ਸੀਗਾ ਜੀ?
ਮੇਰੇ ਹਸਬੈਂਡ ਸੀਗੇ।
ਜੀ।
8 ਸਾਲ ਹੋ ਗਏ ਉਹਨਾਂ ਨੂੰ ਨਸ਼ਾ ਕਰਦੇ, ਪਹਿਲਾਂ ਚਿੱਟਾ ਲਾਉਂਦੇ ਸੀਗੇ, ਹੁਣ ਮੈਡੀਕਲ ਗੋਲੀਆਂ। ਇਹ ਪਰਸੋਂ ਹੀ ਪੂਰੇ ਹੋਏ।
ਪਰਸੋਂ ਕਿੱਦਾਂ ਕੀ ਹੋਇਆ, ਕੀ ਕੀ ਕੀਤਾ ਸੀਗਾ ਉਹਨਾਂ ਨੇ?
ਉਹਨਾਂ ਨੇ ਟੀਕਾ ਹੀ ਲਾਇਆ ਸੀਗਾ, ਮੈਡੀਕਲ ਦੇ ਸਾਹਮਣੇ ਹੀ ਡਿੱਗੇ ਆ। ਗੁੜੀਆ ਮੇਰੀ ਛੋਟੀ 4 ਸਾਲ ਦੀ। ਕੋਈ ਸੁਣਵਾਈ ਨਹੀਂ ਹੁੰਦੀ। ਕਹਿੰਦੇ ਨਸ਼ਾ ਬੰਦ, ਕੋਈ ਨਸ਼ਾ ਬੰਦ ਨਹੀਂ, ਵੱਧ ਤੋਂ ਵੱਧ ਨਸ਼ਾ। ਬਾਕੀ ਤੁਸੀਂ ਆ ਦੇਖ ਹੀ ਲਓ।
ਕੀ ਨਾਮ ਕੀ ਸੀ ਉਹਨਾਂ ਦੀ, ਕਿੰਨੀ ਉਮਰ ਸੀ?
ਉਹਨਾਂ ਦਾ ਨਾਂ ਸੰਦੀਪ ਸੀਗਾ, ਉਮਰ ਉਹਨਾਂ ਦੀ 2.5 ਸਾਲ ਸੀਗੀ।
ਬੱਚੇ ਵੀ ਹੈਗੇ ਆ?
ਗੁੜੀਆ ਇੱਕ।
ਤੇ ਇਹ ਕਦੋਂ ਤੋਂ ਨਸ਼ਾ ਕਰ ਰਹੇ ਹੈਗੇ ਸੀ?
ਉਹਨਾਂ ਨੂੰ 8 ਸਾਲ ਹੋ ਗਏ।
ਫਿਰੋਜ਼ਪੁਰ ਦੇ ਪਿੰਡ ਲੱਖੋਕੇ ਬਹਿਰਾਮ ਦੇ ਵਿੱਚ ਅੱਜ ਤਿੰਨ ਜਿਹੜੀਆਂ ਨੇ ਮੌਤਾਂ ਹੋਈਆਂ ਨੇ। ਇਹ ਪਰਿਵਾਰ ਵਾਲਿਆਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਮੌਤਾਂ ਜਿਹੜੀਆਂ ਹੋਈਆਂ ਨੇ ਨਸ਼ੇ ਦੇ ਓਵਰਡੋਜ਼ ਦੇ ਕਾਰਨ ਇਹ ਜਿਹੜੀਆਂ ਮੌਤਾਂ ਹੋਈਆਂ ਨੇ। ਤਿੰਨ ਪਰਿਵਾਰ ਜਿਹੜੇ ਵੱਖ-ਵੱਖ ਸਨ, ਉਹਨਾਂ ਤਿੰਨਾਂ ਦੇ ਜਿਹੜੇ ਨੌਜਵਾਨ ਮੁੰਡੇ ਜਿਨ੍ਹਾਂ ਦੀ ਜਿਹੜੀ ਹੈ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਹੜੀ ਮੌਤ ਹੋਈ ਹੈ, ਇਹ ਪਰਿਵਾਰ ਦਾ ਕਹਿਣਾ ਹੈਗਾ। ਉੱਥੇ ਹੀ ਉਹਨਾਂ ਪਰਿਵਾਰ ਦੇ ਵੱਲੋਂ ਅੱਜ ਜਿਹੜਾ ਨੈਸ਼ਨਲ ਹਾਈਵੇ ਦੇ ਉੱਪਰ ਧਰਨਾ ਲਾਇਆ ਗਿਆ ਸੀਗਾ ਅਤੇ ਹੁਣ ਉਹ ਜਿਹੜਾ ਧਰਨਾ ਹੈਗਾ ਇੱਥੋਂ ਚੱਕ ਦਿੱਤਾ ਗਿਆ। ਕਰੀਬ 2 ਘੰਟੇ ਜਿਹੜਾ ਹਾਈਵੇ ਦੇ ਉੱਪਰ ਇਹ ਜਿਹੜਾ ਧਰਨਾ ਹੈ ਉਹ ਲਗਾਇਆ ਗਿਆ ਸੀਗਾ ਤੇ ਉੱਥੇ ਹੀ ਜਿਹੜੇ ਪੁਲਿਸ ਅਧਿਕਾਰੀ ਇੱਥੇ ਪਹੁੰਚੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ 3 ਮੌਤਾਂ ਜ਼ਰੂਰ ਹੋਈਆਂ ਹਨ ਔਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਬਿਮਾਰ ਹੈਗੇ ਸਨ, ਨਸ਼ਾ ਕਰਦੇ ਸੀਗੇ, ਲੇਕਿਨ ਹੁਣ ਜਦੋਂ ਇਹ ਪੋਸਟਮਾਰਟਮ ਹੋਏਗਾ ਔਰ ਮੈਡੀਕਲ ਟੀਮ ਦੀ ਜਾਂਚ ਤੋਂ ਬਾਅਦ ਹੀ ਕਲੀਅਰ ਹੋਏਗਾ ਕਿ ਇਹਨਾਂ ਦੀ ਮੌਤ ਜਿਹੜੀ ਹੈ ਉਹ ਨਸ਼ੇ ਦੇ ਕਾਰਨ ਹੀ ਹੋਈ ਹੈ ਜਾਂ ਕੋਈ ਹੋਰ ਕਾਰਨ ਸੀਗਾ। ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਜਿਹੜੇ ਆ ਉਹ ਵੱਡੇ ਆਰੋਪ ਲਗਾਏ ਗਏ ਨੇ ਸਰਕਾਰ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ। ਉਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਜਿਹੜਾ ਨਸ਼ਾ ਸ਼ਰੇਆਮ ਜਿਹੜਾ ਹੈ ਵਿਕ ਰਿਹਾ ਹੈਗਾ।
ਹਾਏ ਰਮਨਦੀਪ।
ਕਿੰਨੀ ਉਮਰ ਹੈ ਉਹਦੀ?
28 ਸਾਲ ਦੀ।
ਕਿਵੇਂ ਡੈਥ ਕਿਵੇਂ ਹੋਈ ਹੈ?
ਨਸ਼ਾ ਕਰਕੇ ਹੋਈ ਹੈ, drugs ਨਾਲ ਹੋਈ ਹੈ।
ਕਦੋਂ ਤੋਂ ਨਸ਼ਾ ਕਰਦਾ ਸੀਗਾ, ਕਿਹੜਾ ਨਸ਼ਾ ਕਰਦਾ ਸੀ?
ਹਾਏ, ਟੀਕੇ ਲਾਉਂਦਾ ਸੀ, ਚਿੱਟੇ ਦੇ ਟੀਕੇ ਲਾਉਂਦਾ ਸੀ।
ਕਦੋਂ ਕਰ ਰਿਹਾ ਸੀ?
ਹਾਏ।
ਕਦੋਂ ਕਦੋਂ ਤੋਂ ਸੀ?
ਸਾਲ ਹੋ ਗਏ।
ਨੂੰ ਮਿਲਦਾ ਪਿਆ ਜੀ?
ਨਸ਼ਾ ਨਸ਼ਾ।
ਡੈਥ ਤਾਂ ਹੋਈ ਕੱਲ, ਇਹ ਕੱਲ ਇਹ ਕੀ ਕੀ ਸੀਗਾ?
ਨਸ਼ਾ ਕਰਦਾ ਸ਼ਾਮੀ। ਹਾਏ ਹਾਏ ਹਾਏ।
ਤੁਹਾਡਾ ਕਿਹੜਾ ਪਰਿਵਾਰ ਦਾ ਜੀ ਜਿਹੜਾ ਹੈ ਉਹ ਚਲਾ ਗਿਆ ਹੈਗਾ, ਕੀ ਕਾਰਨ ਸੀਗਾ ਜੀ?
ਮੇਰੇ ਹਸਬੈਂਡ ਸੀਗੇ।
ਜੀ।
8 ਸਾਲ ਹੋ ਗਏ ਉਹਨਾਂ ਨੂੰ ਨਸ਼ਾ ਕਰਦੇ, ਪਹਿਲਾਂ ਚਿੱਟਾ ਲਾਉਂਦੇ ਸੀਗੇ, ਹੁਣ ਮੈਡੀਕਲ ਗੋਲੀਆਂ। ਇਹ ਪਰਸੋਂ ਹੀ ਪੂਰੇ ਹੋਏ।
ਪਰਸੋਂ ਕਿੱਦਾਂ ਕੀ ਹੋਇਆ, ਕੀ ਕੀ ਕੀਤਾ ਸੀਗਾ ਉਹਨਾਂ ਨੇ?
ਉਹਨਾਂ ਨੇ ਟੀਕਾ ਹੀ ਲਾਇਆ ਸੀਗਾ, ਮੈਡੀਕਲ ਦੇ ਸਾਹਮਣੇ ਹੀ ਡਿੱਗੇ ਆ। ਗੁੜੀਆ ਮੇਰੀ ਛੋਟੀ 4 ਸਾਲ ਦੀ।
ਕੋਈ ਸੁਣਵਾਈ ਨਹੀਂ ਹੁੰਦੀ। ਕਹਿੰਦੇ ਨਸ਼ਾ ਬੰਦ, ਕੋਈ ਨਸ਼ਾ ਬੰਦ ਨਹੀਂ, ਵੱਧ ਤੋਂ ਵੱਧ ਨਸ਼ਾ। ਬਾਕੀ ਤੁਸੀਂ ਆ ਦੇਖ ਹੀ ਲਓ।
ਕੀ ਨਾਮ ਕੀ ਸੀ ਉਹਨਾਂ ਦੀ, ਕਿੰਨੀ ਉਮਰ ਸੀ?
ਉਹਨਾਂ ਦਾ ਨਾਂ ਸੰਦੀਪ ਸੀਗਾ, ਉਮਰ ਉਹਨਾਂ ਦੀ 2.5 ਸਾਲ ਸੀਗੀ।
ਬੱਚੇ ਵੀ ਹੈਗੇ ਆ?
ਗੁੜੀਆ ਇੱਕ।
ਤੇ ਇਹ ਕਦੋਂ ਤੋਂ ਨਸ਼ਾ ਕਰ ਰਹੇ ਹੈਗੇ ਸੀ?
ਉਹਨਾਂ ਨੂੰ 8 ਸਾਲ ਹੋ ਗਏ।
ਹਸਪਤਾਲ ਪਹਿਲੇ ਐਡਮਿਟ ਕਰਵਾਇਆ ਸੀ ਕਦੀ?
ਹਾਂਜੀ, 2-3 ਥਾਵਾਂ ਤੇ ਕਰਾਇਆ ਸੀਗਾ।
ਤਾਂ ਫਿਰ ਹੁਣ ਕੀ ਕੀ ਇਹਨਾਂ ਨੇ ਖਾਧਾ ਹੈਗਾ, ਕਿਵੇਂ ਹੋਈ ਮੌਤ?
ਇਹਨਾਂ ਨੇ ਮੈਡੀਕਲ ਗੋਲੀਆਂ, ਉਹਨਾਂ ਦਾ ਟੀਕਾ ਲਾਇਆ ਸੀਗਾ, ਮੈਡੀਕਲ ਦੇ ਸਾਹਮਣੇ ਹੀ ਡਿੱਗਿਆ।
ਕੀ ਮੰਗ ਕਰਦੇ ਹੈਗੇ ਉਹ ਵੀ ਨਸ਼ਾ ਬੰਦ?
ਬਸ ਇਹੀ ਹੈ, ਬੰਦ ਨਸ਼ਾ ਹੋਣਾ ਚਾਹੀਦਾ ਹੈ। ਸਾਡੇ ਤਾਂ ਜਿਹੜੇ ਤੁਰ ਗਏ ਤੁਰ ਗਏ, ਅੱਗੇ ਤਾਂ ਕਿਸੇ ਦੀਆਂ ਮਾਵਾਂ ਤੇ ਬਹਿਣਾ। ਓਏ ਘਰ ਵਾਲੀਆਂ ਵੀ ਦੁਬਾਰਾ ਹੁਣ।
ਇਹ ਕੀ ਕੰਮ ਕੀ ਕਰਦੇ ਸੀਗੇ?
ਵਾਟਰ ਵਰਕ ਚ ਸੀਗੇ, ਉੱਥੋਂ ਵੀ ਉਹਨਾਂ ਨੂੰ ਲਾਤਾ।
ਠੇਕੇ ਤੇ ਸੀਗੇ?
ਨਹੀਂ, ਗੌਰਮੈਂਟ ਜੌਬ ਸੀਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤਾ।
ਇਹ ਕੀ ਨਾਮ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਲੱਖੋਂ ਦੇ ਰਹਿਣ ਵਾਲਾ ਮੈਦ ਸਿੰਘ ਨਾਂ ਆ, ਪਿਤਾ ਦੇ ਨਾਮ ਮੁਖਤਿਆਰ ਸਿੰਘ, ਮਾਤਾ ਦੇ ਨਾਮ ਮਨਜੀਤ ਕੌਰ। ਤੇ ਇਹ ਮੇਰੀ ਭਤੀਜੀ, ਉਹ ਮੇਰਾ ਭਤੀਜਾ। ਭਰਾ ਮੇਰੇ ਦੀ ਡੈਥ ਬਹੁਤ ਚਿਰ ਦੀ ਹੋਈ, ਫੌਜੀ ਸੀਗਾ।
ਇਹ ਕਿੰਦੀ ਡੈਥ ਕਿੰਦੀ ਹੋਈ ਹੈ, ਤੁਹਾਡਾ ਕੋਲ ਲੱਗਦਾ ਸੀ?
ਇੱਕ ਮੇਰਾ ਭਤੀਜਾ ਹੈ।
ਅੱਛਾ, ਕਿਵੇਂ ਡੈਥ ਹੋਈ ਹੈ?
ਇਹ ਬਸ ਨਸ਼ੇ ਦੇ ਕਾਰਨ ਹੀ, ਨਸ਼ੇ ਰਾਤ ਦੇ ਤੇ ਮਹੀਨਾ ਹੋ ਗਿਆ ਮੰਜੇ ਇਹਨੇ ਟੀਕੇ ਲਾ ਕੇ ਆਪ ਗਾਲ ਲਿਆ।
ਕਦੋਂ ਹੋਈ ਹੈ?
ਸਭ ਲੱਤਾਂ ਖਰਾਬ ਹੋ ਗਈਆਂ, ਟੀਕੇ ਲਾ ਲਾ ਕੇ ਬਹੁਤ ਖਰਾਬ ਹੋਈਆਂ ਪਈਆਂ। ਮਹੀਨਾ ਹੋ ਗਿਆ ਸਾਨੂੰ ਸਾਂਭਦਿਆਂ ਨੂੰ, ਮਹੀਨਾ ਹੋ ਗਿਆ ਮੈਂ ਸਰਾਣੇ ਬੈਠੀ ਨੂੰ।
ਇਹ ਕੀ ਕੰਮ ਕਰਦਾ ਸੀ? ਇਹਦਾ ਵਿਆਹ ਹੋਇਆ ਸੀ?
ਕੁਛ ਵੀ ਨਹੀਂ, ਵਿਆਹ ਹੋਇਆ, ਨਸ਼ੇ ਹੀ ਕਰੀ ਜਾਂਦਾ, ਘਰ ਬਰਬਾਦ ਕਰਤਾ। ਘਰ 'ਚ ਇੱਕ ਇੰਨੀ ਗਲਾਸੀ ਨਹੀਂ ਰਹਿਣ ਦਿੱਤੀ, ਕੱਖ ਨਹੀਂ ਰਹਿਣ ਦਿੱਤਾ।
ਬੱਚੇ ਵੀ ਹੈਗੇ ਸੀ ਇਹਦੇ?
ਬੱਚਾ ਇੱਕੋ ਲੜਕਾ ਆ ਸਾਲ ਕੁ ਦਾ।
ਤੇ ਇਹਦੀ ਵਾਈਫ?
ਵੈਫ ਵੀ ਉਹ ਨਾਲ ਹੀ ਹੈ, ਬੱਚਾ ਵੀ ਵੈਫ ਉਹਦੇ ਕੋਲ ਹੀ ਹੈ।
ਪੇਕੇ ਚਲੇ ਗਈ। ਰੋਟੀ ਨਹੀਂ ਮਿਲਦੀ ਵਿਚਾਰੇ ਨੂੰ।
ਘਰੇ ਕੁਛ ਨਹੀਂ, ਉਹ ਆਵੇ ਕਿ ਉਹ ਬਹੁਤ ਆਂਦੀ ਰਹੀ ਵੀ ਮੈਨੂੰ ਲੈ ਜਾ, ਇਹਨੇ ਨਹੀਂ ਲਿਆਂਦਾ, ਪੱਲੇ ਹੀ ਕੁਛ ਨਹੀਂ ਇਹਨੇ ਲਿਆਉਣਾ, ਸਾਫ ਚੱਕਰ ਲਿਆਂਦਾ ਹੀ ਨਹੀਂ।
ਉਹਨੇ ਕੀ ਖਾਣਾ ਸੀ ਇੱਥੇ?
ਇਹ ਜਿਹੜੀ ਮੌਤ ਹੋਈ ਹੈ ਤਿੰਨ ਜਣੇ, ਇਹ ਸਾਰੇ ਲੱਖੋਕੇ ਦੇ ਰਹਿਣ?
ਤਿੰਨੇ ਲੱਖੋਂ ਕਿਆਂ ਦੇ ਹੀ ਆ। ਇਹ ਰਾਤ ਇਹਦੀ ਹੋਈ ਆ, ਇਹਨਾਂ ਦੀ ਰਾਤ ਇਹ ਦੁਬਾਰਾ ਟੀਕਾ ਲਾ ਕੇ ਇਹ ਰਾਤ ਹੋਈ ਇਹਨਾਂ ਦੀ। ਇਹ ਬਿਮਾਰ ਵਾਹਵਾ ਚਿਰ ਦਾ ਮਹੀਨਾ ਹੋ ਗਿਆ ਟੀਕਿਆਂ ਦੀ ਕਾਰਨ ਹੀ। ਤੇ ਇਹ ਹਾਂਜੀ,
ਕੀ ਮੰਗ ਕਰਦੇ ਹੋ ਮਾਤਾ ਜੀ ਤੁਸੀਂ, ਕੀ ਮੰਗ ਕਰਦੇ ਹੋ?
ਕੀ ਮੰਗ ਤੁਹਾਨੂੰ ਦੱਸੀਏ, ਨਸ਼ਾ ਬੰਦ ਹੋਣਾ ਚਾਹੀਦਾ, ਬੱਚੇ ਬਚ ਜਾਣ। ਸਰਕਾਰ ਦੀ ਮੰਗ ਆ ਬੱਚੇ ਗਾਂਹ ਠੀਕ ਰਹਿਣ, ਇਹਨਾਂ ਦੀ ਤੇ ਜੋ ਹੋ ਗਿਆ ਠੀਕ ਆ, ਬੱਚਿਆਂ ਦੀ ਅੱਗੇ ਬਾਤ ਠੀਕ ਰਹਿਣ।
ਅੱਗੇ ਦਾ ਸੁਧਾਰ ਹੋ ਜੇ।
ਤਾਂ ਵੀ ਦੱਸਣਗੇ ਕਿਸ ਚੀਜ਼ ਨਾਲ ਹੋਈ ਹੈ। ਮੈਂ ਆਪ ਤੇ ਨਹੀਂ ਦੱਸ ਸਕਦਾ ਜੀ, ਕਿਉਂਕਿ ਮੈਂ ਡੈੱਡ ਬੋਡੀ ਤੋਂ ਤੁਸੀਂ ਦੇਖੋ, ਡੈੱਡ ਬੋਡੀ ਤੋਂ ਇੱਕ ਤਾਂ ਬੈੱਡ ਸੋਰ ਹੋਇਆ ਹੋਇਆ, ਇੱਕ ਦੀ ਲੱਤ ਗਲੀ ਹੋਈ ਹੈ। ਇਹ ਚੀਜ਼ਾਂ ਜਿਹੜੀ ਹੈਗੀਆਂ ਆਲਰੇਡੀ ਪੁਰਾਣੀ ਹੈ। ਇਹਦੇ ਇੱਕ ਇੱਕ ਦੀ ਵੀਡੀਓ ਜਿਹੜੀ ਸਾਲ ਦੀ ਆਈ ਹੋਈ ਹੈ।
ਵੀ ਉਹ ਬੰਦਾ ਵਿੱਚ ਲਿਖ ਰਿਹਾ ਵੀ ਮੈਂ ਬਿਮਾਰ ਆ, ਮੇਰਾ ਇਲਾਜ ਕਰਨ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਇਹ ਤਾਂ ਹੁਣ ਬਾਕੀ ਪੋਸਟਮਾਰਟਮ ਡਾਕਟਰ ਸਾਹਿਬ ਕਰਾਵਾਂਗੇ ਅਸੀਂ।
ਸਰ, ਜਾਣਕਾਰੀ ਮੁਤਾਬਕ ਪਤਾ ਲੱਗਾ ਕਿ ਟੈਬਲੇਟਸ ਲਈਆਂ ਸੀ ਇਹਨਾਂ ਨੇ ਨਸ਼ੇ ਦੀਆਂ, ਉਹਦੇ ਨਾਲ ਹੋਇਆ ਜੀ ਕੁਝ?
ਦੇਖੋ, ਜਾਣਕਾਰੀ ਮੁਤਾਬਕ ਇਹ ਵੀ ਅਸੀਂ ਇੱਥੇ ਖੜ੍ਹੇ ਹਾਂ, ਸਾਨੂੰ ਇਹ ਪਤਾ ਲੱਗਾ ਇੱਕ ਬੰਦਾ ਜਿਹੜਾ ਹੈਗਾ 3 ਵਾਰੀ ਦਾਖਲ ਹੋਇਆ, 3 ਵਾਰੀ ਐਡਮਿਟ ਹੋਣ ਤੋਂ ਬਾਅਦ ਫਿਰ ਆ ਗਿਆ ਵੀ ਉਹਦੀ will power ਹੀ ਨਹੀਂ ਹੈਗੀ, ਆਪਣੀ will power ਹੀ ਨਹੀਂ ਹੈ। ਹੁਣ ਇਹ ਚੀਜ਼ ਜਿਹੜੀ ਆਪਾਂ ਇੱਥੇ ਖੜ੍ਹੇ ਹਾਂ, ਸਾਨੂੰ ਵੀ ਅਫਸੋਸ ਹੈ ਵੀ ਜੇ ਜਿਸ ਦਾ ਪਰਿਵਾਰ ਚਲਾ ਜਾਂਦਾ, ਪਰ ਜਿਹੜੇ ਅਸੀਂ ਇੱਕ ਘੰਟੇ ਤੋਂ ਕਹਿੰਦੇ ਵੀ ਬਿਆਨ ਲਿਖਾਓ, ਕਿੱਥੋਂ ਦਵਾਈ ਲਈ ਹੈ, ਕਿੱਥੋਂ ਕੋਈ, ਪਰ ਕੋਈ ਲਿਖਾਈ ਨਹੀਂ ਰਿਹਾ। ਅਸੀਂ ਤਾਂ ਪਰਚਾ ਦੇਣ ਵਾਸਤੇ ਤਿਆਰ ਬੈਠੇ ਹਾਂ, ਜਿਹੜਾ ਵੀ ਕੋਈ ਮੁਲਜ਼ਮ ਹੋਗਾ ਜਿਸ ਤੋਂ ਵੀ ਲੈ ਕੇ ਆਇਆ ਉਹਦੇ ਖਿਲਾਫ ਪਰਚਾ ਦੇਣ ਨੂੰ ਤਿਆਰ ਬੈਠੇ, ਪਰ ਕੋਈ ਲਿਖਾ ਨਹੀਂ।
ਸਰ, ਜਿਹੜਾ ਧਰਨਾ ਲਗਾਇਆ, ਕੀ ਮੰਗ ਕੀ ਕਰ ਰਹੇ ਆ ਜੀ ਪਰਿਵਾਰ ਵਾਲੇ?
ਮੰਗ ਤੇ ਉਹਨਾਂ ਦੀ ਹੈਗੀ ਹੈ ਜੀ, ਕੋਈ ਸਾਨੂੰ ਫਾਈਨੈਂਸ਼ੀਅਲੀ ਮਦਦ ਮਿਲੇ। ਫਾਈਨੈਂਸ਼ੀਅਲੀ ਤਾਂ ਅਸੀਂ ਤੇ ਦੇ ਨਹੀਂ ਸਕਦੇ। ਇਹ ਦੇਖੋ, ਗੌਰਮੈਂਟ ਦੀ ਨਸ਼ਿਆਂ ਦੇ ਵਿੱਚ ਹੈਗੀ ਹੈ ਵੀ ਫ੍ਰੀ ਇਲਾਜ ਕਰ ਰਹੇ ਨੇ। ਅਸੀਂ ਰੋਜ਼ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਤੁਸੀਂ ਆਓ, ਦਾਖਲ ਅਸੀਂ ਕਰਾਉਂਦੇ ਹਾਂ, ਫ੍ਰੀ ਆਫ ਕਾਸਟ ਦਵਾਈ ਦੇ ਰਹੇ ਹਾਂ ਗੌਰਮੈਂਟ ਜਿਹੜੀ, ਉਸ ਤੋਂ ਬਾਅਦ ਥੋੜ੍ਹਾ ਕੁਛ ਕਰ ਸਕਦੀ ਹੈ। ਇਹ ਤੇ will power ਆਪਣੀ ਕਰਨੀ ਪੈਣੀ ਤੁਹਾਨੂੰ।
ਸਰ, ਇਹ ਤਿੰਨੋਂ ਨੌਜਵਾਨ ਇੱਕੋ ਪਿੰਡ ਦੇ ਸੀਗੇ?
ਇਹ ਇੱਕੋ ਪਿੰਡ ਦੇ ਨੇ ਨੌਜਵਾਨ, ਤੇ ਹੁਣ ਤੁਸੀਂ ਉਮਰ ਤੇ ਦੇਖਾਂਗੇ ਕਿੰਨੀ ਹੈ ਜੀ, ਅਜੇ ਮੈਨੂੰ ਪਤਾ ਨਹੀਂ।
ਜਿਹੜਾ ਪਿੰਡ ਦੇ ਵਿੱਚ ਨਸ਼ੇ ਦੇ ਕਾਰਨ ਮੌਤਾਂ ਜਿਹੜੀਆਂ ਨੌਜਵਾਨਾਂ ਦੀਆਂ ਹੋ ਰਹੀਆਂ ਹਨ, 2 ਦਿਨ ਪਹਿਲਾਂ ਵੀ ਜਿਹੜਾ ਇੱਕ ਨੌਜਵਾਨ ਦੀ ਜਿਹੜੀ ਮੌਤ ਹੈ ਉਹ ਨਸ਼ੇ ਦੇ ਕਾਰਨ ਕਰਕੇ ਹੋਈ ਹੈ। ਇਹ ਸਾਰੇ ਜਿਹੜੇ ਆਰੋਪ ਨੇ ਪਿੰਡ ਵਾਸੀਆਂ ਦੇ ਵੱਲੋਂ ਲਗਾਏ ਗਏ ਨੇ ਅਤੇ ਉਸ ਪਰਿਵਾਰ ਦੇ ਮੈਂਬਰਾਂ ਦੇ ਵੱਲੋਂ ਲਗਾਏ ਗਏ ਹਨ। ਉੱਥੇ ਹੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜੇਕਰ ਇਹਨਾਂ ਦੀ ਮੌਤ ਜਿਹੜੀ ਹੈ ਨਸ਼ੇ ਦੇ ਕਾਰਨ ਹੋਈ ਹੈ, ਪੰਜਾਬ ਸਰਕਾਰ ਲਗਾਤਾਰ, ਪੁਲਿਸ ਪ੍ਰਸ਼ਾਸਨ ਲਗਾਤਾਰ ਜਿਹੜਾ ਹੈਗਾ ਨਸ਼ੇ ਦੇ ਵਿਰੁੱਧ ਜਿਹੜੇ ਸੈਮੀਨਾਰ ਲਗਾਏ ਜਾ ਰਹੇ ਹਨ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ। ਅਗਰ ਜੇ ਜ਼ਮੀਨੀ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਜੇ ਮੌਤ ਨਸ਼ੇ ਦੇ ਕਾਰਨ ਵਾਕਈ ਹੋਈ ਹੈ ਤਾਂ ਇਹ ਜਿਹੜਾ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਉਲਟ ਕਾਰਵਾਈ ਸਮਝੀ ਜਾ ਸਕਦੀ ਹੈ ਕਿ ਵੱਡੇ ਪੱਧਰ ਤੇ ਨਸ਼ਾ ਪਿੰਡਾਂ ਦੇ ਵਿੱਚ ਫਿਰ ਵਿਕ ਰਿਹਾ ਹੈਗਾ। ਹਾਲੇ ਤੱਕ ਉਹ ਨਸ਼ਾ ਜਿਹੜਾ ਬੰਦ ਨਹੀਂ ਹੋਇਆ ਤਾਂ ਉੱਥੇ ਹੀ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਸਰਕਾਰ ਨਸ਼ਾ ਬੰਦ ਕਰੇ ਔਰ ਜਿੱਥੋਂ ਵੀ ਜਿਹੜਾ ਨਸ਼ਾ ਮਿਲਦਾ ਹੈ ਸਰਕਾਰ ਉਹਨਾਂ ਨੂੰ ਜਿਹੜਾ ਹੈ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰੇ ਅਤੇ ਜੇਲ੍ਹਾਂ ਦੇ ਵਿੱਚ ਜਿਹੜਾ ਹੈ ਉਹ ਬੰਦ ਕਰੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਅਕਸ਼ੇ ਗਲੋਤਰਾ, Punjab Tak.